ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਆਪਾਂ ਅੱਜ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ ਦੁਬਾਰਾ ਤੋਂ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ 'ਚ ਸੀਗੇ 650 ਵਾਲੇ ਰੈਮਟੈਕਸ ਦੇ ਸੂਟ। ਇਹ ਡਿਸਕਾਊਂਟ ਦੇ ਸੂਟ ਨੇ ਜੀ। ਤੇ ਇੱਕ ਸੂਟ ਚੱਕੋਗੇ ਤਾਂ 50 ਰੁਪਏ ਸ਼ਿਪਿੰਗ ਪਊਗੀ 650 ਦੇ, ਦੋ ਚੱਕੋਗੇ 1250 ਦੇ ਤੇ ਤਿੰਨ ਚੱਕੋਗੇ ਤਾਂ 1850 ਦੇ, ਠੀਕ ਹੈ ਜੀ। ਤੇ ਲਓ ਜੀ, ਪਹਿਲਾ ਸੂਟ, ਸਾਰੇ ਰੈਮਟੈਕਸ ਦੇ ਸੂਟ ਰਹਿਣਗੇ। ਆ ਲਓ, ਬਹੁਤ ਪਿਆਰੀ ਕਾਟਨ ਹੈ ਜੀ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ, ਕੋਈ ਸੀ ਥਰੂ ਨਹੀਂ ਹੈ ਤੇ ਰੈਮਟੈਕਸ ਦੀ ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਇਹਦੇ ਤੇ, ਤੇ 5 ਮੀਟਰ ਦਾ ਤੁਹਾਨੂੰ ਸੂਟ ਮਿਲੂਗਾ, ਠੀਕ ਹੈ ਜੀ, 650 ਦੇ ਵਿੱਚ। ਅਗਲਾ ਦੇਖੋ, ਕਾਫੀ ਪਿਆਰੇ ਸੂਟ ਨੇ ਤੇ ਭੈਣਾਂ ਡਿਮਾਂਡ ਕਰ ਰਹੀਆਂ ਸੀ ਕਿ ਇੱਕ ਵਾਰ ਫੇਰ 650 ਵਾਲੀ ਵੀਡੀਓ ਲੈ ਕੇ ਆਓ। ਸੋ ਬੜੀ ਮੁਸ਼ਕਲ ਦੇ ਨਾਲ ਇਹ ਸੂਟ ਅਰੇਂਜ ਕੀਤੇ ਨੇ। ਲਓ, ਠੀਕ ਹੈ ਜੀ, ਇਹ ਸੂਟ ਵੀ ਮਿਲੂਗਾ ਤੁਹਾਨੂੰ 650 ਚ। ਅਗਲਾ ਦੇਖੋ, ਲਓ ਜੀ, ਤੀਜਾ ਸੂਟ। ਕਾਟਨ ਬਹੁਤ ਵਧੀਆ, ਲਾਈਨਿੰਗ ਦੀ ਬਿਲਕੁਲ ਲੋੜ ਨਹੀਂ ਹੈਗੀ, ਐਦਾਂ ਹੀ ਪਾਇਓ ਤੁਸੀਂ ਬਣਾ ਕੇ, ਠੀਕ ਹੈ ਜੀ। ਤੇ ਫੁੱਲ ਗਾਰੰਟੀ ਨਾਲ ਆਉਣਗੇ, ਕੋਈ ਇਹਦੇ ਤੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਕੋਈ ਵੀ ਸ਼ਿਕਾਇਤ ਹੈ ਜਿਹੜੀ ਉਹ ਤੁਹਾਨੂੰ ਇਹਦੇ 'ਚ ਨਹੀਂ ਆਉਣ ਵਾਲੀ। ਤੇ ਇਹ ਹੋਊਗੀ ਜੀ ਇਹਦੇ 'ਚ ਸਲਵਾਰ, ਠੀਕ ਹੈ। ਕਲਰ ਬਹੁਤ ਜ਼ਿਆਦਾ ਪਿਆਰਾ ਹੈ ਤੇ ਪ੍ਰਾਈਸ 650। ਲਓ ਜੀ, ਅਗਲਾ ਦੇਖੋ, ਬਹੁਤ ਪਿਆਰਾ ਕਲਰ ਹੈ, ਸੀ ਗ੍ਰੀਨ ਕਲਰ ਹੈ ਜੀ, ਠੀਕ ਹੈ। ਤੇ ਸਹੀ ਹੈ।
ਇੱਥੇ ਸਹੀ ਹੈ ਬਸ।
ਇਹ ਸਲਵਾਰ ਹੈ, ਲਓ, ਇਦਾਂ ਸਲਵਾਰ ਬਣੂਗੀ ਇਹਦੀ। ਕਾਟਨ ਐਨ ਪੂਰੀ ਟੌਪ ਕਲਾਸ ਆਊਗੀ ਤੁਹਾਡੇ ਕੋਲੇ, ਬੇਫਿਕਰ ਹੋ ਕੇ ਚੱਕ ਲਿਓ ਤੁਸੀਂ। ਜਿਹੜੀਆਂ ਭੈਣਾਂ ਕੋਲੇ ਗਏ ਨੇ ਉਹਨਾਂ ਨੂੰ ਪਤਾ ਹੈ, ਦੁਬਾਰਾ ਵੀ ਲੈ ਸਕਦੀਆਂ ਨੇ। ਲਓ ਜੀ, ਅਗਲਾ ਦੇਖੋ, ਲਓ, ਇਦਾਂ ਕਰਕੇ ਜਾਊਗੀ ਡਿਜ਼ਾਈਨਿੰਗ ਇਹਦੀ ਉੱਪਰ ਨੂੰ, ਠੀਕ ਹੈ। ਇਹ ਸਲਵਾਰ ਹੈ ਇਦਾਂ ਜ਼ਿਗਜ਼ੈਗ ਦੇ ਵਿੱਚ।
ਬੰਦ ਕਰੋ।
ਤੇ ਪ੍ਰਾਈਸ ਇਹ ਸੂਟ ਦੀ ਰਹੂਗੀ ਜੀ 650 ਤੇ ਬਹੁਤ ਵਧੀਆ ਕਾਟਨ ਹੈ ਜਿਹੜੀ, ਐਨ ਮਲਾਈ ਵਰਗੀ ਕਾਟਨ, 650 ਚ। ਨੈਕਸਟ ਦੇਖੋ ਜੀ, ਲਓ, ਇੰਨੀ ਕੁ ਪਿਆਰੀ ਕਾਟਨ ਹੈ, ਤੁਹਾਨੂੰ ਖੁਦ ਵਿਸ਼ਵਾਸ ਨਹੀਂ ਆਉਣਾ ਸੂਟ ਦੇਖ ਕੇ ਵੀ ਇਹ 650 ਚ ਵੀ ਮਿਲ ਸਕਦਾ ਰੈਮਟੈਕਸ ਦਾ ਸੂਟ। ਇੰਨੀ ਪਿਆਰੀ ਮਤਲਬ ਕਿ ਇਹਦੀ ਕਾਟਨ ਹੈਗੀ ਹੈ ਬਹੁਤ ਜ਼ਿਆਦਾ। ਠੀਕ ਹੈ ਜੀ। ਲਓ, ਹਲਕਾ ਹਲਕਾ ਵਿੱਚ ਚੈੱਕ ਜਿਹਾ ਦਿਖਦਾ ਮੈਨੂੰ, ਬਾਹਲਾ ਪਲੇਨ ਨਹੀਂ ਹੈਗਾ ਬਿਲਕੁਲ ਹੀ, ਬਰੀਕ ਬਰੀਕ ਜਿਹਾ ਚੈੱਕ ਹੈ ਤੇ ਮਸਟਰਡ ਜਿਹਾ ਕਲਰ ਹੈ ਜੀ।
ਆਹੋ। ਇੱਥੇ ਰੰਗ ਸਹੀ ਹੈ ਬਸ।
ਸਹੀ ਹੈ। 650 ਚ ਮਿਲ ਜੂਗਾ ਸੂਟ, 5-5। ਇਹ ਮੇਰਾ ਖਿਆਲ ਹੈ ਆਲ ਓਵਰ ਸੂਟ ਸੀਗਾ।
ਹੂੰ, ਆਲ ਓਵਰ ਹੈ।
ਇਹ ਆਲ ਓਵਰ ਸੂਟ ਹੈ ਜੀ ਤੇ 650 ਚ ਮਿਲ ਜੂਗਾ ਤੁਹਾਨੂੰ ਇਹ। ਅਗਲਾ ਦੇਖੋ, ਆ ਲਓ, ਬਹੁਤ ਪਿਆਰਾ ਹੈ ਵੀ, ਬਹੁਤ ਸੋਹਣਾ ਕਲਰ ਹੈਗਾ, ਪਿਸਤਾ ਜਿਹਾ, ਹਲਕਾ ਜਿਹਾ ਡਸਟੀ ਗ੍ਰੀਨ ਜਿਹਾ ਹੈਗਾ, ਡਸਟੀ ਪਿਸਤਾ। ਸਹੀ ਆ ਰਿਹਾ।
ਇੱਥੋਂ ਸਹੀ ਆਊ।
ਲਓ ਜੀ,
ਇੱਥੇ ਸਹੀ ਹੈ।
ਇਹ ਵੀ ਰੈਮਟੈਕਸ ਦੇ, ਸਾਰੇ ਸੂਟ ਰੈਮਟੈਕਸ ਦੇ ਰਹਿਣਗੇ ਜੀ ਤੇ 650 ਚ ਰਹਿਣਗੇ। ਇਹ ਆਲ ਓਵਰ ਸੂਟ ਮਿਲੂਗਾ। ਲਓ, ਆਲ ਓਵਰ ਦੇ ਵਿੱਚ ਇਹ ਨੇਵੀ ਬਲੂ ਕਲਰ ਦੇ ਵਿੱਚ ਸੂਟ ਮਿਲੂਗਾ। ਠੀਕ ਹੈ ਜੀ। ਲਓ, ਅਗਲਾ ਦੇਖੋ, ਆਹ ਪਿੰਕ ਕਲਰ। ਠੀਕ ਹੈ, ਤੇ ਇਹਦੇ ਨਾਲ ਇਹ ਹੈਗੀ ਹੈ ਸਲਵਾਰ ਜ਼ਿਗਜ਼ੈਗ ਦੇ ਵਿੱਚ। ਲਓ, ਅਗਲੇ ਦੇਖੋ, ਇਹ ਵਾਲਾ ਸ਼ਰਟ ਪੀਸ। ਠੀਕ ਹੈ, ਬਹੁਤ ਸੋਹਣਾ ਕਲਰ ਹੈ ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। 2.5-2.5 ਮੀਟਰ ਦੇ ਪੀਸ ਰਹਿਣਗੇ ਤੇ ਪ੍ਰਾਈਸ ਰਹੂਗੀ 650। ਅਗਲਾ ਦੇਖੋ ਜੀ, ਇਹ ਵਾਈਟ ਦੇ ਵਿੱਚ ਗ੍ਰੀਨ ਜਿਹਾ ਪ੍ਰਿੰਟ ਹੈਗਾ, ਉਹ ਗ੍ਰੀਨ ਦੇ ਵਿੱਚ ਵਾਈਟ ਸੀ ਜਿਹੜਾ ਤੁਸੀਂ ਪਹਿਲਾਂ ਦੇਖਿਆ। ਆਹ ਇਹ ਵੀ ਬਹੁਤ ਪਿਆਰਾ ਹੈ ਤੇ ਇਹ ਸਲਵਾਰ ਹੈ ਇਹਦੇ ਨਾਲ, ਸਲਵਾਰ ਸੇਮ ਹੀ ਹੈ ਜਿਵੇਂ ਦੂਜੇ ਨਾਲ ਦੇਖੀ ਸੀ ਤੁਸੀਂ। ਠੀਕ ਹੈ, ਲਓ ਜੀ, 650 ਚ ਇਹ ਆਲ ਓਵਰ ਸੂਟ ਹੈ। ਬੋਟਲ ਗ੍ਰੀਨ ਜਿਹਾ ਕਲਰ ਹੈ, ਨੇੜੇ ਜੇ ਕਰਦੇ ਬੀਬੀ, ਨੇੜੇ ਜੇ ਕਰਕੇ। ਹਾਂ, ਬੋਟਲ ਗ੍ਰੀਨ ਕਲਰ ਹੈ ਇਹ।
ਇਹ ਕਾਲਾ ਜਿਹਦਾ।
ਕਾਲਾ ਨਹੀਂ ਹੈ, ਬੋਟਲ ਗ੍ਰੀਨ ਹੈ ਜੀ, ਡਾਰਕ ਜਿਹਾ।
ਇੱਥੇ ਬਸ ਇੱਥੇ ਠੀਕ।
ਹਾਂ, ਬਹੁਤ ਸੋਹਣਾ ਕਲਰ ਹੈ। ਇਹ ਆਲ ਓਵਰ ਸੂਟ ਹੈ 650 ਚ, 5 ਮੀਟਰ ਆਊਗਾ ਤੁਹਾਡੇ ਕੋਲੇ। ਆ ਲਓ ਅਗਲਾ, ਲਓ। ਠੀਕ ਹੈ ਜੀ। ਲਓ, ਇਹ ਹੈਗੀ ਹੈ ਸਲਵਾਰ, 650 ਦੇ ਵਿੱਚ ਸੂਟ ਮਿਲੂਗਾ।
ਇਹ ਮੈਚਿੰਗ 'ਚ ਹੈ। ਲਓ, ਗਾਜਰੀ ਕਲਰ ਹੈ, ਲਾਈਟ ਗਾਜਰੀ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ।
ਠੀਕ ਹੈ ਜੀ।
ਸਹੀ ਆ ਰਿਹਾ? ਹਾਂ, ਬਿਲਕੁਲ ਸਹੀ ਦੇਖ ਰਹੇ ਹੋ। ਇਹ ਸਲਵਾਰ ਰਹੂਗੀ 2.5-2.5 ਮੀਟਰ ਦੇ, 2.5 ਤੋਂ ਉਂਗਲ ਵੀ ਘੱਟ ਨਹੀਂ ਰਹੂਗਾ, ਦੋ ਚਾਰ ਉਂਗਲਾਂ ਜ਼ਿਆਦਾ ਹੋ ਸਕਦਾ ਪੀਸ, ਕਿਉਂਕਿ ਰੈਮਟੈਕਸ ਦੇ ਵਿੱਚ ਨਾ ਕੱਪੜਾ ਕਦੇ ਵੀ ਘੱਟ ਨਹੀਂ ਆਉਂਦਾ, ਜ਼ਿਆਦਾ ਹੀ ਆਉਂਦਾ। ਲਓ ਜੀ, ਆਹ ਦੇਖੋ, ਸ਼ਰਟ ਵਾਈਟ ਦੇ ਨਾਲ ਪ੍ਰਿੰਟ ਹੈ, ਯੈਲੋ ਵਾਈਟ ਦਾ ਕੰਟਰਾਸਟ ਹੈ ਜਿਹੜਾ ਉਹ ਗਰਮੀਆਂ 'ਚ ਬਹੁਤ ਪਸੰਦ ਕੀਤਾ ਜਾਂਦਾ ਹੈ। ਆ ਲਓ, ਇਹ ਹੈਗੀ ਆ ਸਲਵਾਰ ਇਹਦੇ ਨਾਲ, ਠੀਕ ਹੈ, ਬਹੁਤ ਪਿਆਰਾ ਸੂਟ ਹੈ। ਲਓ ਜੀ, ਤੇ ਅਗਲਾ ਦੇਖ ਲਓ, ਵਾਈਟ ਦੇ ਵਿੱਚ ਗ੍ਰੇ ਦਾ ਪ੍ਰਿੰਟ। ਇਹ ਆ ਲਓ। ਠੀਕ ਹੈ ਜੀ, ਵਾਈਟ ਦੇ ਵਿੱਚ ਗ੍ਰੇ ਦਾ ਪ੍ਰਿੰਟ ਤੇ ਇਹ ਹੈਗੀ ਹੈ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਆ ਲਓ। ਲਓ, ਇਹ ਹੈਗਾ ਗ੍ਰੇ ਸੂਟ। ਜਿਹੜਾ ਗ੍ਰੇ ਸੂਟ ਹੈ ਨਾ ਜੀ, ਇਹ ਆਲ ਓਵਰ ਸੂਟ ਹੈ, ਇਹ ਇਦਾਂ ਕਰਕੇ ਪ੍ਰਿੰਟ ਹੈ। ਇਹ ਤੁਹਾਨੂੰ ਆਲ ਓਵਰ ਸੂਟ ਮਿਲੂਗਾ, ਤੁਸੀਂ ਆਰਾਮ ਨਾਲ ਆਲ ਓਵਰ ਸੂਟ ਲੈ ਸਕਦੇ ਹੋ। ਕਈ ਵਾਰੀ ਆਲ ਓਵਰ ਚਾਹੀਦੇ ਹੁੰਦੇ ਨੇ, ਆਪਣੀਆਂ ਆਂਟੀਆਂ ਨੂੰ ਚਾਹੀਦੇ ਹੁੰਦੇ ਨੇ, ਉਹ ਆਲ ਓਵਰ ਸੂਟ ਜ਼ਿਆਦਾ ਪਾਉਂਦੀਆਂ ਨੇ। 650 ਚ 5 ਮੀਟਰ। ਲਓ, ਬਹੁਤ ਸੋਹਣਾ ਪ੍ਰਿੰਟ ਹੈ ਤੇ ਬੜਾ ਹੀ ਸੋਹਣਾ ਕਲਰ ਹੈਗਾ। ਠੀਕ ਹੈ ਜੀ, ਤੇ ਆਹ ਦੇਖੋ ਹੁਣ ਤੁਸੀਂ ਕਲਰ ਦੇਖੋ ਤੁਸੀਂ ਪਹਿਲਾਂ ਤਾਂ। ਕਿਹੜਾ ਕਲਰ ਹੈ ਬੀਬੀ ਇਹ?
ਆ ਲੈ, ਸਹੀ ਹੈ।
ਹਾਂ, ਸਹੀ ਆ, ਦੇਖ ਲਓ ਜੀ, ਸਾਹਮਣੇ ਤਾਂ ਦੱਸਣਾ ਵੀ ਨਹੀਂ ਆ ਰਿਹਾ। ਨਾ ਤਾਂ ਇਹ ਮਹਿਰੂਨ ਲੱਗਦਾ, ਨਾ ਪਿੰਕ ਲੱਗਦਾ, ਨਾ ਰੈੱਡ ਲੱਗਦਾ।
ਬਸ ਇੱਥੇ ਵੇਖ ਲੈਣ, ਸਹੀ ਹੈ।
ਮੈਨੂੰ ਨਾ ਜੀ ਪੁੱਛਿਓ ਇਹ ਕਿਹੜਾ ਕਲਰ ਹੈ, ਕਿਉਂਕਿ ਮੈਨੂੰ ਨਹੀਂ ਪਤਾ ਲੱਗ ਰਿਹਾ। ਲੱਗਦਾ ਤਾਂ ਡਾਰਕ ਪਿੰਕ ਜਿਹਾ ਹੀ ਹੈ, ਹਨਾ। ਤੇ ਇੱਕ ਇਹਦੇ ਚੋਂ ਸਲਵਾਰ ਹੈ, ਵੈਸੇ ਤਾਂ ਸਲਵਾਰ ਆ ਆਈ ਹੈ ਤੇ ਸ਼ਰਟ ਆ ਆਈ ਹੈ, ਠੀਕ ਹੈ। ਇਦਾਂ ਤੁਹਾਡੀ ਮਰਜ਼ੀ ਹੈ, ਜਿਹੜਾ ਮਰਜ਼ੀ ਬਣਾ ਲਓ, ਭਾਵੇਂ ਆਹ ਸ਼ਰਟ ਬਣਾ ਲਓ, ਇਹਨੂੰ ਸਲਵਾਰ ਬਣਾ ਲਓ, ਜਿਹੜਾ ਮਰਜ਼ੀ ਬਣਾ ਲਓ, ਇਦਾਂ ਕਰਕੇ ਇਹਦਾ ਮੈਚਿੰਗ ਹੈ। ਠੀਕ ਹੈ, ਸੂਟ ਬਹੁਤ ਪਿਆਰਾ ਹੈ ਤੇ ਪ੍ਰਾਈਸ ਹੈਗੀ ਆ।
ਪਰ ਲਾਲ ਰੰਗ ਨਹੀਂ ਇਹ।
ਰੈੱਡ ਨਹੀਂ ਹੈਗਾ ਇਹ।
ਨਾਭੀ ਜੀ ਭਾ ਮਾਰਦੀ।
ਮਹਿਰੂਨ ਵੀ, ਨਾਭੀ ਵੀ ਲੱਗਦਾ ਤੇ ਗੁਲਾਬੀ ਵੀ ਲੱਗਦਾ, ਮਿਕਸ ਜਿਹਾ ਹੀ ਲੱਗਦਾ ਜੀ ਸਾਨੂੰ ਤਾਂ ਇਹ।
ਹੁਣ ਇੱਥੇ ਕਲਰ ਸਹੀ ਹੈ ਬਸ।
ਇਹ ਲਓ, ਇਹ ਹੋ ਗਿਆ ਤੇ ਇਹ ਹੋ ਗਿਆ, ਇਦਾਂ ਕਰਕੇ ਜੈਪੁਰੀ ਜਿਹਾ ਪ੍ਰਿੰਟ ਆ ਆਹ।
ਹਾਂ, ਠੀਕ ਹੈ।
ਹਾਂ, ਸਹੀ ਆ ਰਿਹਾ, ਯੈਲੋ ਵਾਈਟ ਜਿਹਾ।
ਸਹੀ ਹੈ।
ਅੱਖਾਂ ਨੂੰ ਖਾਣ ਜਿਹੇ ਵਾਲਾ ਤਾਂ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਵਾਈਟ ਕਲਰ ਆ ਗਿਆ ਨਾ ਨਾਲ, ਤਾਂ ਫਿਰ ਅੱਖਾਂ ਨੂੰ ਨਹੀਂ ਖਾਂਦਾ। ਲਓ ਜੀ, ਔਰੇਂਜ ਦੇਖ।
ਲਓ ਜੀ, ਔਰੇਂਜ ਵਾਈਟ ਆ ਲਓ, ਇਹ ਸ਼ਰਟ ਠੀਕ ਹੈ, ਔਰੇਂਜ ਦੇ ਵਿੱਚ ਵਾਈਟ ਪ੍ਰਿੰਟ, ਤੇ ਇਹ ਹੈਗੀ ਹੈ ਸਲਵਾਰ। ਬਾਕੀ ਤੁਸੀਂ ਦੇਖਿਓ, ਤੁਸੀਂ ਇਹਦਾ ਸ਼ਰਟ ਬਣਾਉਣਾ ਕਿ ਸਲਵਾਰ ਬਣਾਉਣੀ ਆ, ਉਹ ਤੁਹਾਡੇ ਤੇ ਹੈ। ਚਲੋ ਜੀ, ਅਗਲਾ ਦੇਖੋ, ਲਾਸਟ ਸੂਟ ਹੈ ਹੁਣ। ਲਓ ਜੀ, ਬਹੁਤ ਸੋਹਣਾ ਕਲਰ ਹੈਗਾ, ਜਾਮਣੀ ਜਿਹਾ ਤੇ ਵਾਈਟ ਜਿਹਾ। ਲਓ, ਤੇ ਇਹ ਹੈਗੀ ਹੈ ਇਹਦੀ ਸ਼ਰਟ।
ਸਹੀ ਹੈ।
ਸਹੀ ਹੈ ਬਿਲਕੁਲ। ਦੂਰੋਂ ਦਿਖਾ ਦੇ ਹੁਣ, ਕੰਟਰਾਸਟ ਦੂਰੋਂ ਦਿਖਾ ਦੇ। ਲਓ ਜੀ, ਇਦਾਂ ਮੈਚਿੰਗ ਕੀਤੀ ਹੋਈ ਹੈ। ਠੀਕ ਹੈ ਜੀ, ਆ ਲਓ 650 ਚ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਸਾਰੇ ਸੂਟ 650 ਦੇ ਆ, ਠੀਕ ਹੈ ਜੀ। ਤੇ ਤਿੰਨ ਸੂਟ ਚੱਕੋਗੇ ਤਾਂ ਵੀ 50 ਰੁਪਏ ਸ਼ਿਪਿੰਗ ਪੈਣੀ ਹੈ, ਦੋ ਸੂਟ ਚੱਕੋਗੇ ਤਾਂ ਵੀ 50 ਪੈਣੇ, ਤਿੰਨ ਸੂਟਾਂ ਪਿੱਛੇ 50 ਪੈਣੀ ਹੈ, ਯਾਨੀ 1850 ਦੇ ਤਿੰਨ ਸੂਟ। ਇੱਕ ਲਓਗੇ 650 ਦਾ, ਦੋ 1250 ਦੇ, ਤਿੰਨ 1850 ਦੇ, ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਆ ਕੋਈ ਹੋਰ ਵਧੀਆ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।